ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਭਾਗ ਦੂਸਰਾ। ਚਰਨ, ਚਰਨ, ਕਿਸੇ ਹੋਰ ਜ਼ੋਰ ਦੀ ਪੁਕਾਰਦਿਆਂ ਤਖ਼ਤਿਆਂ ਨੂੰ ਵੀ ਧੱਕਾ ਮਾਰਿਆ। ਸੁੱਤ ਉਨੀਂਦਰੇ ਚਰਨ ਨੇ ਇੱਕਦਮ ਰਜਾਈ ਵਗਾਹ ਮਾਰੀ ਤੇ ਉੱਠ ਖਲੋ ਗਿਆ। ਕੋਠੜੀ ਦਾ ਬਾਰ ਖੋਲ੍ਹਣ ਤੋਂ ਅੱਗੋਂ ਉਸ ਸੋਚਿਆ, ਜਿਵੇਂ ਭੂਰਾ ਆਵਾਜ਼ਾਂ ਮਾਰ ਰਿਹਾ ਸੀ। ਬਾਰ ਖੋਲ੍ਹਣ ਪਿੱਛੋਂ ਉਸ ਨੇ ਦੇਖਿਆ, ਸੱਚਮੁੱਚ ਭਰਪੂਰ ਹੀ ਖਾਕੀ ਖੇਸ ਦੀ ਬੁੱਕਲ ਮਾਰੀ ਖੜੋਤਾ ਸੀ। ਉਸ ਦੇ ਪਿਛਵਾੜੇ ਸੰਘਣੀਆਂ ਨਿੰਮਾਂ ਵਿੱਚੋਂ ਲੋਈ ਪਾਟ ਰਹੀ ਸੀ। ਨਿੰਮਾਂ ਦੇ ਪੱਤੇ ਪੱਤਝੜ ਸੂਤ ਕੇ ਲੈ ਗਈ ਸੀ। ਚਰਨ ਨੇ ਅੱਖਾਂ 'ਤੇ ਹੱਥ ਫੇਰ ਕੇ ਨਿਗਾਹ ਭਰਪੂਰ ਦੇ ਚਿਹਰੇ 'ਤੇ ਗੱਡ ਦਿੱਤੀ। ਉਹ ਸਮਝਦਾ ਸੀ, ਇੰਨੇ ਸਵਖ਼ਤੇ ਭੂਰੇ ਦਾ ਆਉਣਾ ਕਿਸੇ ਖ਼ਾਸ ਗੱਲ ਬਿਨਾਂ ਨਹੀਂ ਹੋ ਸਕਦਾ। ਭਰਪੂਰ ਨੇ ਅੰਦਰ ਲੰਘਦਿਆਂ ਆਖਿਆ, "ਬਾਬਾ ਜੀ ਚਲਾਣਾ ਕਰ ਗਏ।" ਚਰਨ ਦੇ ਅੰਦਰ ਇੱਕ ਵਾਰ ਹੀ ਸੀਤ ਫਿਰ ਗਿਆ। ਗਲ ਬਨੈਣ ਅਤੇ ਕੱਛਾ ਪਾਈ ਉਹ ਕੰਬ ਰਿਹਾ ਸੀ। ਉਸ ਖ਼ਾਮੋਸ਼ ਚੌੜੀਆਂ ਅੱਖਾਂ ਨਾਲ ਭਰਪੂਰ ਨੂੰ ਘੂਰਿਆ। ਕਿੰਨੇ ਸਖ਼ਤ ਬੋਲ ਸਨ, "ਬਾਬਾ ਜੀ ਚਲਾਣਾ ਕਰ ਗਏ।" ਸੱਚੀਂ? ਇਹ ਕਿਸ ਤਰ੍ਹਾਂ ਹੋ ਸਕਦਾ ਏ? ਉਸ ਦਾ ਦੋਸਤ ਅਤੇ ਪਾਰਟੀ ਹਮਦਰਦ ਝੂਠ ਆਖੇ? ਜੰਮਦੇ ਜਾ ਰਹੇ ਲਹੂ ਨਾਲ ਉਸ ਦੇ ਘੁਟੀਂਦੇ ਅਰਮਾਨਾਂ ਦੀ ਖ਼ਾਹਿਸ਼ ਸੀ, ਹਾਲੇ ਬਾਬਾ ਜੀ ਨਹੀਂ ਮਰਨੇ ਚਾਹੀਦੇ ਸਨ। ਬਹੁਤ ਬੁਰੀ ਖ਼ਬਰ ਸੁਣਾਈ। ਹੁਣੇ ਹੀ ਜੋਧਪੁਰ ਚੱਲਣਾ ਏ। ਮੈਂ ਹਾਲੇ ਅਗਲੇ ਪਿੰਡ ਵੀ ਸਾਥੀਆਂ ਨੂੰ ਪਤਾ ਕਰਨ ਜਾਣਾ ਏ। ਅੱਛਾ, ਤੂੰ ਠਰਿਆ ਹੋਵੇਂਗਾ। ਮੈਂ ਬੇਬੇ ਨੂੰ ਆਖ ਕੇ ਚਾਹ ਬਣਵਾ ਦਿੰਦਾਂ। ਉਹ ਛੇਤੀ-ਛੇਤੀ ਕੱਪੜੇ ਵੀ ਪਾ ਰਿਹਾ ਸੀ। ਚਾਹ ਦੀ ਲੋੜ ਨਹੀਂ, ਮੈਨੂੰ ਦੇਰ ਹੋ ਜਾਵੇਗੀ। ਦੇਰ ਕਿਹੜੀ ਹੋ ਚੱਲੀ ਏ? ਇੰਨੀ ਆਖ ਕੇ ਉਹ ਅੰਦਰ ਵਿਹੜੇ ਵਿੱਚ ਨਿਕਲ ਗਿਆ। ਭੂਰੇ ਨੂੰ ਵੀ ਸੁੱਤੇ ਪਏ ਨੂੰ ਇੱਕ ਹਮਦਰਦ ਨੇ ਆ ਜਗਾਇਆ ਸੀ ਅਤੇ ਗਿਣੀ-ਮਿਥੀ ਡਿਊਟੀ ਲਾ ਕੇ ਚਲਾ ਗਿਆ। ਕਾਲਜ ਵਿੱਚੋਂ ਉਸ ਨੂੰ ਦੋ ਛੁੱਟੀਆਂ ਸਨ। ਬਾਬਾ ਕਰਮ ਸਿੰਘ ਦੇ ਆਖ਼ਰੀ ਦਰਸ਼ਨਾਂ ਨੂੰ ਇਹ ਇੱਕ ਤਰ੍ਹਾਂ ਆਪਣਾ ਸੁਭਾਗ ਸਮਝ ਰਿਹਾ ਸੀ। ਦੋਹਾਂ ਮਿੱਤਰਾਂ ਦੇ ਦਿਲ 'ਤੇ ਬਾਬੇ ਦੀ ਕੁਰਬਾਨੀ ਅਤੇ ਜੀਵਨ ਦਾ ਬੜਾ ਅਸਰ ਸੀ। ਉਦਾਸ ਭਰਪੂਰ ਨੇ ਕੋਠੜੀ ਵਿੱਚ ਬੈਠਿਆਂ-ਬੈਠੇ ਚਰਨ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ। ਕਿੰਨਾ ਮਿਹਨਤੀ ਅਤੇ ਚੁਸਤ ਸੀ। ਅੱਜ ਇਸ ਦੀ ਚੁਸਤੀ ਤੇ ਬੇਪਰਵਾਹੀ ਇਸ ਦੇ ਪੈਣ ਕਮਰੇ ਤੋਂ ਹੀ ਦਿਸਦੀ ਹੈ। ਛੱਤ ਜਾਲਿਆਂ ਨਾਲ ਭਰੀ ਪਈ ਹੈ। ਕੋਠੜੀ ਦਾ ਗੰਦ, ਅਖ਼ਬਾਰਾਂ ਅਤੇ ਕਿਤਾਬਾਂ ਗਰਦ ਨਾਲ ਭਰੀਆਂ। ਉਸ ਦਾ ਆਪਾ ਇੱਕ ਤਰ੍ਹਾਂ ਹਰਾਸਿਆ ਪਿਆ ਏ। ਹਾਂ, ਜਦੋਂ ਕੁਦਰਤੀ ਜ਼ਿੰਦਗੀ ਬੇਝਾਲ ਹੋ ਜਾਵੇ, ਇਨਸਾਨ ਉਖੇੜੇ ਪੈਣ ਲਈ ਮਜਬੂਰ ਹੋ ਜਾਂਦਾ ਏ। ਛੱਤ 'ਚ ਘੁਣਾ ਉਸ ਦੇ ਹੱਥ 'ਤੇ ਆਟੇ ਵਾਂਗ ਕਿਰ ਗਿਆ। ਉਸ ਛੱਤ ਵੱਲ ਦੇਖਿਆ, ਕੜੀਆਂ ਦੇ ਸੁਰਾਖ਼ ਦਿਸ ਰਹੇ ਸਨ। ਭਰਪੂਰ ਨੇ ਲੰਬਾ ਸਾਹ ਖਿੱਚ ਕੇ ਘੁਣਾ ਫੂਕ ਮਾਰ ਕੇ ਉਡਾ ਦਿੱਤਾ। ਚਰਨ ਨੇ ਪਾਣੀ ਦਾ ਗਲਾਸ ਉਸ ਦੇ ਮੂੰਹ ਧੋਣ ਲਈ ਲਿਆ ਰੱਖਿਆ। ਬੱਸ ਚਾਹ ਬਣ ਗਈ, ਤੂੰ ਕੁਰਲੀ ਕਰ ਲੈ।
ਭਰਪੂਰ ਨੇ ਸਰਦਲ 'ਤੇ ਬਹਿ ਕੇ ਅੱਖਾਂ ਧੋਣੀਆਂ ਸ਼ੁਰੂ ਕਰ ਦਿੱਤੀਆਂ। ਨਿੰਮਾਂ ਦੀਆਂ ਬੇਪੱਤ ਟਾਹਣੀਆਂ ਵਿੱਚ ਦੀ ਲਾਲੀ ਜ਼ੋਰ ਉੱਭਰ ਰਹੀ ਸੀ। ਉਹ ਓਨਾ ਚਿਰ ਚੜ੍ਹਦੇ ਭਵਿੱਖ ਨੂੰ ਹੀ ਤੱਕਦਾ ਰਿਹਾ, ਜਿੰਨਾ ਚਿਰ ਚਰਨ ਚਾਹ ਲੈ ਕੇ ਨਾ ਆ ਗਿਆ। ਚਰਨ ਨੇ ਆਉਂਦਿਆਂ ਹੀ ਪੁੱਛਿਆ, "ਭੂਰੇ, ਬਾਬਾ ਜੀ ਦੇ ਬੜੇ ਸਮੇਂ ਤੋਂ ਪਤਾ ਨਹੀਂ ਕਿੱਥੇ ਲੁਕ ਕੇ ਕੰਮ ਕਰ ਰਹੇ ਸਨ?" ਅਸਲ ਵਿੱਚ ਉਹ ਚਿਰ ਤੋਂ ਬਿਮਾਰ ਸਨ ਤੇ ਪੁਲਿਸ ਤੋਂ ਬਚ ਕੇ ਸ਼ਹਿਰ 'ਚ ਇਲਾਜ ਕਰਵਾ ਰਹੇ ਸਨ ਤੇ ਉੱਥੇ ਹੀ। "ਫਿਰ ਇੱਥੇ ਕਿਵੇਂ ਲਿਆਂਦੇ ਗਏ?" "ਅੱਧੀ ਰਾਤ ਇੱਕ ਕਾਰ ਛੱਡ ਕੇ ਗਈ ਐ। ਬਾਬਾ ਜੀ ਦੀ ਆਖ਼ਰੀ ਖ਼ਵਾਹਿਸ਼ ਸੀ ਕਿ ਉਸ ਨੂੰ ਆਪਣੀ ਜਨਮ ਭੂਮੀ ਜੋਧਪੁਰ ਵਿੱਚ ਸਸਕਾਰਿਆ ਜਾਵੇ। ਸਾਥੀ ਬੜੀਆਂ ਮੁਸ਼ਕਲਾਂ ਨਾਲ ਲੈ ਕੇ ਆਏ ਐ।" ਦੋਹਾਂ ਮਿੱਤਰਾਂ ਬੜੀ ਕਾਹਲੀ ਚਾਹ ਉਲੱਦ-ਫੁਲੱਦ ਕਰਕੇ ਪੀਤੀ। ਭਰਪੂਰ ਨੇ ਤੁਰਦਿਆਂ ਚੇਤਾਵਨੀ ਦਿੱਤੀ, "ਇੱਥੋਂ ਦੇ ਲੋਕਾਂ ਨੂੰ ਪਤਾ ਕਰਨਾ ਏ, ਜਲੂਸ ਨਿਕਲੇਗਾ, ਮਾੜੀ-ਮੋਟੀ ਕਿਵਤਾ ਵੀ ਸੋਚ ਰੱਖੀਂ।" ਭਰਪੂਰ ਬੁੱਕਲ ਸੂਤ ਕਰਕੇ ਤੁਰ ਪਿਆ। ਚਰਨ ਨੇ ਭਾਂਡੇ ਸਮੇਟ ਲਏ। ਅੰਦਰ ਰਸੋਈ ਅੱਗੇ ਭਾਂਡੇ ਰੱਖਦਿਆਂ ਚਰਨ ਨੇ ਕਿਹਾ, "ਬੇਬੇ, ਮੈਂ ਜੋਧਪੁਰ ਚੱਲਿਆਂ, ਬਾਬਾ ਕਰਮ ਜੀ ਸਵਰਗਵਾਸ ਹੋ ਗਏ।" "ਵੇ ਸਹੁੰ ਤਾਂ ਖਾ।" ਬੇਬੇ ਨੇ ਮੂੰਹ ਅੱਡਿਆ ਹੀ ਰਹਿ ਗਿਆ। "ਲੈ ਕੀ ਲਿਆ ਸਾਰੀ ਉਮਰ ਰੋਲ ਕੇ? ਘਰਵਾਲੀ ਦਰਸ਼ਨਾਂ ਨੂੰ ਤਰਸਦੀ ਹੀ ਮਰ ਗਈ।" ਚਰਨ ਭੂਰੇ ਦੀ ਭੂਆ ਦੱਸਦੀ ਸੀ। "ਭਲਾ ਚੰਗੀ ਬੁੜ੍ਹੀ ਸੀ। ਉਹ ਇਸ ਦੇ ਪਿੱਛੇ ਬੜੀਆਂ ਮੁਸੀਬਤਾਂ ਕੱਟੀਆਂ।" "ਓ-ਹੋ। ਇਹਦੀ ਕਿਹੜੀ ਲੋਕਾਂ ਕਦਰ ਪਾਉਣੀ ਐ? ਲੋਕੀਂ ਆਪਣੇ ਢਿੱਡਾਂ ਦੀ ਐ। ਕੌਣ ਮੁਲਕ ਦੀ ਖਾਤਰ ਇਸ ਤਰ੍ਹਾਂ ਮਰਦਾ ਏ?" "ਵਾਹਿਗੁਰੂ।" ਬੇਬੇ ਨੇ ਸਿਰ ਫੇਰਿਆ। ਸਾਗ ਵਾਲੀ ਤੌੜੀ ਉੱਬਲ ਕੇ ਅੰਗਿਆਰਿਆਂ 'ਤੇ ਡੁੱਲ੍ਹਣ ਲੱਗ ਪਈ। ਸੂੰ-ਸੂੰ ਦੀ ਆਵਾਜ਼ ਨਾਲ ਮਾਮੂਲੀ ਸਵਾਹ ਵੀ ਉੱਡ ਰਹੀ ਸੀ। ਧੰਨਵਾਦ।